ਮੌਤ ਜਿੱਤ ਗਈ ਤੇ ਰਾਜਵੀਰ ਜਵੰਦਾ ਹਾਰ ਗਿਆ। ਅਰਦਾਸਾਂ ਅੱਗੇ ਕਿਸੇ ਦਾ ਵਸ ਨਹੀਂ ਚੱਲਿਆ। ਆਖਰਕਾਰ ਰਾਜਵੀਰ ਜਵੰਦਾ ਦੀ ਮੌਤ ਨੇ ਸਾਰਿਆਂ ਨੂੰ ਤੋੜ ਕੇ ਰੱਖ ਦਿੱਤਾ। ਕਿਸੇ ਨੂੰ ਯਕੀਨ ਨਹੀਂ ਹੋ ਰਿਹਾ ਕਿ ਰਾਜਵੀਰ ਜਵੰਦਾ ਹੁਣ ਸਾਡੇ ਵਿਚਕਾਰ ਨਹੀਂ ਰਿਹਾ। ਪੈਂਤੀ ਸਾਲ ਦੀ ਉਮਰ ਦੇ ਵਿੱਚ ਰਾਜਵੀਰ ਜਵੰਦਾ ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਦਿੱਤਾ। ਇਹ ਚਾਹਣ ਵਾਲਿਆਂ ਦੇ ਲਈ ਇੱਕ ਬਹੁਤ ਵੱਡਾ ਸਦਮਾ ਹੈ, ਪਰ ਉਸ ਤੋਂ ਵੱਡਾ ਸਦਮਾ ਉਸਦੇ ਪਰਿਵਾਰ ਦੇ ਲਈ, ਉਸਦੇ ਬੱਚਿਆਂ ਦੇ ਲਈ, ਉਸਦੀ ਮਾਂ ਦੇ ਲਈ, ਉਸਦੇ ਨਿੱਕੇ ਨਿੱਕੇ ਜਵਾਕਾਂ ਦੇ ਲਈ, ਘਰਵਾਲੀ ਦੇ ਲਈ ਹੋ ਸਕਦਾ ਹੈ, ਜਿਨ੍ਹਾਂ ਨੂੰ ਇੱਕ ਆਸ ਸੀ ਕਿ ਵੈਂਟੀਲੇਟਰ ਤੋਂ ਰਾਜਵੀਰ ਉੱਠੇਗਾ, ਜ਼ਰੂਰ ਘਰ ਵਾਪਸੀ ਕਰੇਗਾ, ਕਿਉਂਕਿ ਲੱਖਾਂ ਲੋਕ ਉਸਦੇ ਲਈ ਅਰਦਾਸਾਂ ਕਰ ਰਹੇ ਸੀ, ਦੁਆਵਾਂ ਕਰ ਰਹੇ ਸੀ। ਪਰ ਅੱਜ ਜ਼ਿੰਦਗੀ ਦੀ ਜੰਗ ਲੜਦਿਆਂ ਰਾਜਵੀਰ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਨੇ। ਹਾਲਾਂਕਿ ਫੋਰਟਿਸ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ ਹਲੇ ਇਸ ਬਾਰੇ ਕੋਈ ਬਿਆਨ ਨਹੀਂ ਦਿੱਤਾ ਗਿਆ, ਪਰ ਜਾਣਕਾਰੀ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਡਾਕਟਰਾਂ ਦੇ ਵੱਲੋਂ ਜਵਾਬ ਦੇ ਦਿੱਤਾ ਗਿਆ ਹੈ। ਪਿਛਲੇ ਕਈ ਦਿਨਾਂ ਤੋਂ ਵੈਂਟੀਲੇਟਰ ਤੇ ਸੀ ਰਾਜਵੀਰ ਜਵੰਦਾ ਤੇ ਹੁਣ ਉਹਨਾਂ ਦੀ ਮੌਤ ਹੋ ਚੁੱਕੀ ਹੈ। ਹਸਪਤਾਲ ਤੋਂ ਸਿੱਧੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਹਸਪਤਾਲ ਦੇ ਵਿੱਚ ਪੁਲਿਸ ਦਾ ਵੱਡਾ ਹਜੂਮ, ਵੱਡਾ ਇਕੱਠ ਦੇਖਿਆ ਜਾ ਰਿਹਾ ਹੈ। ਪੁਲਿਸ ਹੀ ਪੁਲਿਸ ਹਸਪਤਾਲ ਦੇ ਵਿੱਚ ਹੋ ਚੁੱਕੀ ਹੈ। ਰਾਜਵੀਰ ਜਵੰਦਾ ਦੇ ਐਕਸੀਡੈਂਟ ਤੋਂ ਬਾਅਦ ਲਗਾਤਾਰ ਚਾਹਣ ਵਾਲੇ ਹਸਪਤਾਲ ਦੇ ਵਿੱਚ ਪਹੁੰਚ ਰਹੇ ਸੀ। ਰਾਜਵੀਰ ਜਵੰਦਾ ਦਾ ਹਾਲਚਾਲ ਜਾਣਨ ਦੇ ਲਈ ਸਿਆਸਤਦਾਨ ਪਹੁੰਚ ਰਹੇ ਸੀ। ਪਰਿਵਾਰ ਨੂੰ ਜਿਹੜਾ ਇਹ ਉਹਨਾਂ ਨੂੰ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਸੀ, ਉਹਨਾਂ ਦੇ ਨਾਲ ਜਿਹੜੀ ਹੈ ਹਮਦਰਦੀ ਜਤਾਈ ਜਾ ਰਹੀ ਸੀ, ਪਰ ਅੱਜ ਕਿਸੇ ਦੀ ਕਹਿ ਸਕਦੇ ਹਾਂ ਅਰਦਾਸ ਕੰਮ ਨਹੀਂ ਆਈ। ਇਹ ਮੌਤ ਜਿਹੜੀ ਹੈ ਰਾਜਵੀਰ ਜਵੰਦਾ ਨੂੰ ਆਪਣੇ ਨਾਲ ਲੈ ਗਈ। ਇੱਕ ਭਿਆਨਕ ਸੜਕ ਹਾਦਸਾ ਜਿਸਨੇ ਜ਼ਿੰਦਗੀ ਬਦਲ ਕੇ ਰੱਖ ਦਿੱਤੀ, ਜਿਸਨੇ ਸਭ ਕੁਝ ਰਾਜਵੀਰ ਜਵੰਦਾ ਦਾ ਜਿਹੜਾ ਹੈ ਪਰਿਵਾਰ ਪਰਿਵਾਰ ਦਾ ਕਹਿ ਸਕਦੇ ਆ ਕਿ ਉਸਦਾ ਸਭ ਕੁਝ ਉਜਾੜ ਕੇ ਰੱਖ ਦਿੱਤਾ। ਰਾਜਵੀਰ ਜਵੰਦਾ ਨੇ ਪੈਂਤੀ ਸਾਲ ਦੀ ਉਮਰ ਦੇ ਵਿੱਚ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਦਿੱਤਾ। ਬਹੁਤ ਕਹਿ ਸਕਦੇ ਆ ਮਜ਼ਬੂਤ ਸੀ ਜਵੰਦਾ, ਜਿਸਨੇ ਤੇਰਾਂ ਦਿਨ ਆਖਰਕਾਰ ਮੌਤ ਦੇ ਨਾਲ ਲੜਾਈ ਲੜੀ, ਪਰ ਉਹ ਮਾਤ ਨਹੀਂ ਦੇ ਸਕਿਆ, ਮੌਤ ਦੇ ਅੱਗੇ ਨਹੀਂ ਝੁਕ ਸਕਿਆ। ਮੌਤ ਉਸ ਨੂੰ ਆਪਣੇ ਨਾਲ ਲੈ ਗਈ। ਜ਼ਿੰਦਗੀ ਤੇ ਮੌਤ ਦੀ ਜੰਗ ਲੜਦਿਆਂ ਰਾਜਵੀਰ ਨੇ ਅੱਜ ਦਮ ਤੋੜ ਦਿੱਤਾ ਹੈ। ਉਸ ਦੀ ਮੌਤ ਹੋ ਚੁੱਕੀ ਹੈ। ਮੌਤ ਦੇ ਉੱਤੇ ਗੁਰਪ੍ਰੀਤ ਘੁੱਗੀ ਦਾ ਇੱਕ ਬਹੁਤ ਭਾਵੁਕ ਕਰ ਦੇਣ ਵਾਲਾ ਬਿਆਨ ਸਾਹਮਣੇ ਆਇਆ। ਗੁਰਪ੍ਰੀਤ ਘੁੱਗੀ ਨੇ ਕਿਹਾ ਕਿ ਮੌਤ ਕੁਲੈਣੀ ਜਿੱਤ ਗਈ ਤੇ ਰਾਜਵੀਰ ਹਾਰ ਗਿਆ। ਨਿੱਕੇ ਵੀਰ ਤੂੰ ਬਹੁਤ ਛੇਤੀ ਚਲਾ ਗਿਆ, ਤੈਨੂੰ ਕਿਵੇਂ ਭੁੱਲਾਂਗੇ। ਰਾਜਵੀਰ ਜਵੰਦਾ ਦੀ ਮੌਤ ਤੇ ਹਰ ਇੱਕ ਪੰਜਾਬੀ ਗਾਇਕ ਭਾਵੁਕ ਹੋ ਰਿਹਾ। ਸਭ ਤੋਂ ਪਹਿਲੀ ਪੋਸਟ ਗੁਰਪ੍ਰੀਤ ਘੁੱਗੀ ਹੋਣਾ ਦੀ ਸਾਹਮਣੇ ਆ ਰਹੀ ਹੈ। ਤਸਵੀਰਾਂ ਤੁਹਾਨੂੰ ਹਸਪਤਾਲ ਤੋਂ ਦਿਖਾ ਰਹੇ ਹਾਂ, ਹਸਪਤਾਲ ਦੀਆਂ ਸਿੱਧੀਆਂ ਤਸਵੀਰਾਂ ਜਿੱਥੇ ਪੁਲਿਸ ਹੀ ਪੁਲਿਸ, ਵੱਡਾ ਇਕੱਠ ਪੁਲਿਸ ਦਾ ਦੇਖਿਆ ਜਾ ਰਿਹਾ ਹੈ। ਸਿਕਿਉਰਿਟੀ ਵਧਾ ਦਿੱਤੀ ਗਈ ਹੈ ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ।